ਜੀ ਭਾਜੀ, ਕੀ ਹੋਇਆ ਤੁਹਾਡੇ ਨਾਲ?
ਭਾਜੀ, ਇਹਨਾਂ ਨੇ ਬਹੁਤ ਮਾਰਿਆ ਰਤਨ ਡੇਰੀ ਵਾਲਿਆਂ ਨੇ।
ਪੂਰੇ ਪਰਿਵਾਰ
8-10 ਬੰਦੇ ਬੁਲਾਏ ਨੇ। ਛੋਟੀ ਜੀ ਗੱਲ, ਆਰਗੂਮੈਂਟ 'ਚ ਕੁਝ ਵੀ ਨਹੀਂ ਸੀਗਾ। ਸਾਡੇ ਬੰਦੇ ਇਹਨਾਂ ਨੇ, ਸਾਡੇ ਭਰਾ ਵਗੈਰਾ ਆਏ, ਇਹਨਾਂ ਨੇ ਕਹਿਤਾ ਜੀ ਭੇਜ ਦਿਓ, ਕੋਈ ਐਸੀ ਲੜਾਈ ਨਹੀਂ ਹੈਗੀ। ਬਾਅਦ ਚੋਂ 10 ਬੰਦਿਆਂ ਨੇ ਚੁੱਕ ਕੇ ਹਮਲਾ ਕੀਤਾ। ਇਹਨਾਂ ਦੇ ਘਰ ਕੈਮਰੇ ਲੱਗੇ ਨੇ, ਰਿਕਾਰਡਿੰਗ ਦੇਖ ਲਓ। ਇਹਦਾ ਮੇਰੀ ਵਾਈਫ ਦਾ ਭਰਾ ਆਇਆ ਹੈ, ਉਹ ਨਿਹੰਗ ਸਾਹਿਬ ਹੈਗਾ। ਉਹਨਾਂ ਨੇ ਵੈਸੇ ਕਿਰਪਾਨ ਟੰਗੀ ਹੋਈ ਸੀ ਤੇ ਉਹਨਾਂ ਨੇ ਕੇਸ ਕੱਢ ਕੇ ਬੇਸਬਾਲਾਂ ਨਾਲ ਮਾਰਿਆ। ਰਿਕਾਰਡਿੰਗ ਹੈਗੀ ਸਾਡੇ ਕੋਲ। ਇਹਨਾਂ ਨੇ ਉਹਦਾ ਸਿਰ ਫਾੜਤਾ ਹੈ, ਮੇਰੀ ਵਾਈਫ ਦਾ ਸਿਰ ਫਾੜ ਦਿੱਤਾ, ਮੇਰੀ ਵਾਈਫ ਦੇ ਭਰਾ ਦਾ।
ਬਦਤਮੀਜ਼ੀ ਕੀਤੀ ਹੈ, ਮੇਰੇ ਕੱਪੜੇ ਫਾੜੇ ਨੇ ਇਹਨਾਂ ਨੇ।
ਇਹਨਾਂ ਨੇ ਬਦਤਮੀਜ਼ੀ ਕੀਤੀ ਹੈ, ਹੱਥ ਪਾਇਆ ਇਹਨਾਂ ਨੇ, ਇਹਨਾਂ ਨੇ ਖਿੱਚਾਤਾਨੀ ਕੀਤੀ ਹੈ। ਉਸ ਤੋਂ ਬਾਅਦ ਵੀ ਪੁਲਿਸ ਦੇ ਸਾਹਮਣੇ ਵੀ, ਦੀਦੀ, ਪੁਲਿਸ ਦੇ ਸਾਹਮਣੇ ਵੀ ਇੰਨੀ ਗੱਲ ਕਹਿ ਰਹੇ ਨੇ ਕਿ ਤੁਹਾਡੇ ਬੱਚਿਆਂ ਨੂੰ ਮਾਰ ਦੇਵਾਂਗੇ, ਇਹ ਕਰ ਦਾਂਗੇ।
ਤੇਰੇ ਖਾਨਦਾਨ ਖਤਮ ਕਰ ਦਾਂਗੇ।
ਮੇਰੇ ਬੱਚਿਆਂ ਨੂੰ, ਮੇਰੇ ਬੱਚੇ, ਇਕੱਲੇ ਬੱਚੇ ਨੂੰ, 17 ਸਾਲ ਦੇ ਬੱਚੇ ਨੂੰ, ਨਾਬਾਲਿਗ ਬੱਚੇ ਨੂੰ ਇਹਨਾਂ ਨੇ 10 ਬੰਦਿਆਂ ਨੇ ਘੇਰਿਆ।
ਕਿੰਨੇ ਵਜੇ ਦਾ ਮਾਮਲਾ ਹੈ? ਕਿੱਥੇ ਦਾ ਮਾਮਲਾ ਹੈ?
ਹੁਣੇ ਦਾ ਮਾਮਲਾ ਹੈ, F-157 Mansarovar garden, F-157 Mansarovar garden.
ਆਪ ਕਹਿੰਦੀ ਸੰਗਤ ਹੈਗੀ ਆ।
ਕੋਈ ਆਪਸੀ ਰੰਜਿਸ਼ ਹੈ ਤੁਹਾਡੀ?
ਕੋਈ ਰੰਜਿਸ਼ ਨਹੀਂ ਜੀ। ਇਹ ਜਾਦੂ ਟੋਨੇ ਕਰਦੇ ਨੇ, ਦੀਆ ਜਲਾਉਂਦੇ ਨੇ। ਹੁਣ ਹੁਣ ਇਹਨਾਂ ਨੇ ਫਲੋਰ ਲਿਆ ਤੇ ਇਹ ਜਾਦੂ ਟੋਨੇ ਚਲਾਉਂਦੇ, ਦੀਆ ਜਲਾਉਂਦੇ ਨੇ। ਸਿਰਫ ਉਹ ਚੀਜ਼ ਤੋਂ ਮਨਾ ਕੀਤਾ ਕਿ ਇਹ ਨਾ ਕਰੋ ਤੁਸੀਂ। ਔਰ ਪੂਰੀ ਗਲੀ ਗਵਾਹ ਹੈਗੀ ਇਸ ਗੱਲ ਦੀ, ਇੱਕ ਇੱਕ ਬੰਦਾ ਗਵਾਹ ਹੈਗਾ ਕਿ ਕੀ ਗਲਤ ਹੋਇਆ ਔਰ ਕੀ ਸਹੀ ਹੋਇਆ।